ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜਗਤਾਰ ਦੀ ਰਚਨਾ ਗਜ਼ਲ ਮੈਂ ਆਪਣੇ ਜਿਸਮ ਤੇ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਉਹਨਾਂ ਦੀ ਅਗਲੀ ਰਚਨਾ ਤੇਰਾ ਮਿਲਣਾ ਹਵਾ ਜਿਹਾ ਲੱਗਦਾ ਨੂੰ ਪੜ੍ਹਨ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਦਾ ਮੁੱਖ ਉਦੇਸ਼ ਜਿਹੜਾ ਹੈਗਾ ਉਹ ਹੈ ਕਵੀ ਨੂੰ ਆਪਣੀ ਪ੍ਰੇਮਿਕਾ ਦਾ ਮਿਲਾਪ, ਉਸ ਦੇ ਚਿਹਰੇ ਵਰਗੇ, ਉਸ ਦੇ ਵਰਗੇ ਚਿਹਰੇ, ਉਸ ਦਾ ਸੁਭਾਅ ਅਤੇ ਉਹਦਾ ਦਿੱਤਾ ਹੋਇਆ ਸਰਾਪ ਸਭ ਚੰਗੇ ਲੱਗਦੇ ਨੇ, ਪਰ ਪਰ ਉਸ ਦਾ ਵਿਛੋੜਾ ਦੁਖਦਾਈ ਅਤੇ ਮੌਤ ਦੇ ਸਮਾਨ ਮਹਿਸੂਸ ਹੁੰਦਾ ਹੈ। ਆਓ ਪੜ੍ਹਦੇ ਹਾਂ ਇਸ ਰਚਨਾ ਨੂੰ, ਤੇਰਾ ਮਿਲਣਾ ਹਵਾ ਜਿਹਾ ਲੱਗਦਾ। ਤੇਰਾ ਮਿਲਣਾ ਹਵਾ ਜਿਹਾ ਲੱਗਦਾ, ਤੇਰਾ ਜਾਣਾ ਕਜ਼ਾ ਜਿਹਾ ਲੱਗਦਾ। ਕਵੀ ਇਸ ਰਚਨਾ ਦੇ ਵਿੱਚ ਵੱਖਰੇ ਵੱਖਰੇ ਭਾਵ ਜਿਹੜੇ ਹੈ, ਆਪਣੇ ਮਨ ਦੇ ਹਾਵ ਭਾਵ ਮਹਿਸੂਸ ਜੋ ਕਰ ਰਿਹਾ, ਉਹਨਾਂ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਕਿ ਤੇਰਾ ਮਿਲਣਾ ਜਿਹੜਾ ਹੈਗਾ ਉਹ ਹਵਾ ਜਿਹਾ ਲੱਗਦਾ, ਭਾਵ ਇੱਕ ਹਵਾ ਦੇ ਬੁੱਲੇ ਦੇ ਵਾਂਗ ਜਿਹੜਾ ਹੈਗਾ ਤੇਰਾ ਮਿਲਣਾ ਮੈਨੂੰ ਲੱਗਦਾ ਹੈ। ਤੇਰਾ ਜਾਣਾ ਕਜ਼ਾ ਜਿਹਾ ਲੱਗਦਾ। ਕਜ਼ਾ ਭਾਵ ਮੌਤ, ਕਿ ਅਗਰ ਤੂੰ ਜਾਣਾ ਜਾ ਰਹੀ ਹੈ, ਤੇਰਾ ਜਾਣਾ ਜਿਹੜਾ ਮੈਨੂੰ ਮੌਤ ਦੇ ਸਮਾਨ ਲੱਗਦਾ ਕਿ ਜਿਹੜਾ ਮੇਰੀ ਜਾਨ ਕੱਢ ਕੇ ਲੈ ਜਾਂਦਾ। ਤੇਰਾ ਕਦਮ ਤੇ ਬਦਲ ਰਿਹਾ, ਹਰ ਕਦਮ ਤੇ ਬਦਲ ਰਿਹਾ ਮੌਸਮ ਐਨ ਤੇਰੇ ਸੁਭਾਅ ਜਿਹਾ ਲੱਗਦਾ। ਹੁਣ ਇਹਦੇ ਵਿੱਚ ਕਵੀ ਨੇ ਕਿਹਾ ਕਿ ਮੇਰੇ ਆਲੇ ਦੁਆਲੇ ਜਿਹੜਾ ਕਦਮ ਕਦਮ ਤੇ ਮੌਸਮ ਬਦਲ ਰਿਹਾ, ਉਹ ਕਿਹਦੇ ਵਰਗਾ ਲੱਗਦਾ? ਐਨ ਤੇਰੇ ਸੁਭਾਅ ਦੇ ਵਰਗਾ ਜਿਹੜਾ ਹੈਗਾ ਮੈਨੂੰ ਮਹਿਸੂਸ ਹੁੰਦਾ। ਤੇਰਾ ਦਿੱਤਾ ਸਰਾਪ ਵੀ ਹੁਣ ਤਾਂ ਮੈਨੂੰ ਅਕਸਰ ਦੁਆ ਜਿਹਾ ਲੱਗਦਾ। ਅਕਸਰ ਆਮ ਕਰਕੇ, ਦੁਆ ਆਸ਼ੀਰਵਾਦ, ਕਿ ਤੇਰਾ ਦਿੱਤਾ ਹੋਇਆ ਜਿਹੜਾ ਸਰਾਪ ਹੈ ਉਹ ਵੀ ਮੈਨੂੰ ਜਿਹੜਾ ਉਹ ਆਮ ਕਰਕੇ ਅਕਸਰ ਕਹਿੰਦਾ ਆਸ਼ੀਰਵਾਦ ਵਰਗਾ ਜਿਹੜਾ ਹੈਗਾ ਉਹ ਮਹਿਸੂਸ ਹੁੰਦਾ।
ਝਲਕ ਜਿਸ ਵਿੱਚ ਵੀ ਤੇਰੀ ਹੈ ਦਿਸਦੀ, ਉਹੀ ਚਿਹਰਾ ਭਲਾ ਜਿਹਾ ਲੱਗਦਾ। ਹੁਣ ਇੱਥੇ ਕਵੀ ਕਹਿੰਦਾ ਕਿ ਕਿ ਜਿਸ ਵੀ ਚਿਹਰੇ ਦੇ ਵਿੱਚੋਂ ਮੈਨੂੰ ਤੇਰੀ ਝਲਕ ਜਿਹੜੀ ਹੈ ਉਹ ਦਿਸਦੀ ਹੈ, ਉਹੀ ਚਿਹਰਾ ਭਲਾ ਜਿਹਾ ਲੱਗਦਾ। ਭਲਾ ਭਾਵ ਭੋਲਾ ਭਾਲਾ ਜਿਹਾ ਹੈਗਾ, ਉਹੀ ਚਿਹਰਾ ਮੈਨੂੰ ਭੋਲਾ ਭਾਲਾ ਲੱਗਦਾ। ਜਰਦ ਮੌਸਮ 'ਚ ਵੀ ਹਰੇ ਰਹਿਣਾ। ਜਰਦ ਭਾਵ ਪੀਲੇ, ਪੱਤਝੜ ਤੋਂ ਲਿਆ ਗਿਆ। ਕਹਿੰਦਾ ਜਰਦ ਮੌਸਮ 'ਚ ਵੀ ਹਰੇ ਰਹਿਣਾ ਜ਼ਖਮ ਦਾ ਮੁਆਜਜ਼ਾ ਜਿਹਾ ਲੱਗਦਾ। ਮੁਆਜਜ਼ਾ ਚਮਤਕਾਰ। ਕਹਿੰਦਾ ਕਿ ਕਿ ਮੇਰੇ ਦਿਲ ਦੇ ਵਿੱਚ ਜਿਹੜਾ ਤੇਰੇ ਵਿਛੋੜੇ ਦਾ ਜ਼ਖਮ ਲੱਗਿਆ ਹੋਇਆ, ਤੇਰੇ ਵਿਛੋੜੇ ਦਾ ਜ਼ਖਮ ਲੱਗਿਆ ਹੋਇਆ, ਉਸ ਦਾ ਵਿਛੋੜੇ ਰੂਪ ਭਾਵ ਜਰਦ ਪੱਤਝੜ ਮੌਸਮ ਦੇ ਵਿੱਚ ਹਰਾ ਰਹਿਣਾ ਵੀ ਇੱਕ ਮੁਆਜਜ਼ਾ ਭਾਵ ਚਮਤਕਾਰ ਜਿਹੜਾ ਹੈਗਾ ਉਹ ਮਹਿਸੂਸ ਹੁੰਦਾ ਹੈ।